ਹਾਂਜੀ, ਕਹਿੰਦਾ ਇੱਕ ਦੇ ਮੁੰਡੇ ਦਾ ਬਿਜ਼ਨਸ ਸੈੱਟ ਤੇ ਦੂਜਾ ਮੰਗਦਾ ਫਿਰੇ ਕੰਮ। ਇੱਕ ਦਾ ਮੁੰਡਾ ਕਰੇ ਭਗਤੀ, ਦੂਜਾ ਧਿਆਵੇ ਨਸ਼ਿਆਂ ਨੂੰ ਤੇ ਕਰੇ ਅਯਾਸ਼ੀ, ਇਹ ਹੁੰਦਾ ਨਹੀਂ ਇੱਕਦਮ। ਇਹਦੇ ਪਿੱਛੇ ਸੋਡਾ 20-30 ਸਾਲ ਪਹਿਲਾਂ ਕਰਿਆ ਕਰਾਇਆ ਆਉਂਦਾ ਮੂਹਰੇ। ਸਾਹ ਤਾਂ ਜਿੰਨੇ ਲਿਖੇ ਨੇ ਹੋ ਹੀ ਜਾਣਗੇ ਪੂਰੇ, ਪਰ ਹੋਣਗੇ ਕਿਵੇਂ? ਹੱਸਦਿਆਂ ਜਾਂ ਰੋਂਦਿਆਂ, ਜਾਗਦਿਆਂ ਜਾਂ ਸੌਂਦਿਆਂ, ਕਿਸੇ ਦੀਆਂ ਅੱਖਾਂ ਪੂੰਝਦੇ ਜਾਂ ਆਪਦੇ ਅੱਥਰੂ ਚੋਂਦਿਆਂ। ਇਹ ਸਭ ਹੁੰਦਾ ਸੋਡੇ ਕੰਮ ਤੇ ਸੋਡੀ ਸੋਚ ਦਾ ਨਿਤਾਰਾ। ਕਿਹਨੂੰ ਦਿੱਤਾ ਦੁੱਖ ਤੇ ਕਿਹਦਾ ਹਰਾਮ ਕੀਤਾ ਸੁੱਖ, ਇਹਨਾਂ ਗੱਲਾਂ ਦਾ ਹਿਸਾਬ ਕਿਤਾਬ ਇੱਥੇ ਹੀ ਹੁੰਦਾ ਸਾਰਾ। ਪਿਛਲੀ ਉਮਰੇ ਜਦੋਂ ਮੁਸ਼ਕਲਾਂ ਦੇ ਨਾਲ ਹੁੰਦਾ ਸਾਹਮਣਾ, ਫਿਰ ਚਾਹ ਕੇ ਵੀ ਨਾ ਨਿਕਲਦੀ ਜਾਨ, ਮੌਤ ਵੀ ਲੱਗਦੀ ਬਾਹਲੀ ਦੂਰ। ਫਿਰ ਕਿਸੇ ਜੀ ਬੱਚੇ ਤੇ ਨਹੀਂ ਚੱਲਦਾ ਵੱਸ, ਕੱਲਾ ਰੱਬ ਦਾ ਕੱਢਦੇ ਕਸੂਰ। ਮੈਂ ਦੇਖਿਆ ਮੰਦੜਾ ਹਾਲ ਕਈਆਂ ਦਾ, ਤਾਂਹੀਓ ਸਰਬੱਤ ਦੇ ਭਲੇ ਲਈ ਕਰਦਾ ਫਰਿਆਦ। ਜੇ ਆਪਦੀ ਚਲਾਕੀ ਦੇ ਨਾਲ ਆਪਦੇ ਪਾਪ ਲੁਕਦੇ ਹੁੰਦੇ, ਫਿਰ ਰੱਬ ਨੂੰ ਕਿਹਨੇ ਤੇ ਕਿਉਂ ਕਰਨਾ ਸੀ ਯਾਦ।